ਫੁੱਲ ਚੜ੍ਹਾਏ ਜਾਂਦੇ ਨੇ ਮੰਦਰਾਂ, ਮਸਜਿਦਾਂ ਆਦਿਕ ਸਥਾਨਾਂ ਤੇ, ਉਹ ਫੁੱਲ ਵੀ ਨਹੀਂ ਖਰੀਦ ਸਕਦਾ, ਤਾਂ ਕੀ ਫਿਰ ਇੱਕ ਗਰੀਬ ਇਨਸਾਨ ਰੱਬ ਦੀ ਪੂਜਾ ਨਹੀਂ ਕਰ ਸਕਦਾ? ਜੇ ਬਾਹਰੀ ਪਦਾਰਥ ਹੀ ਰੱਬ ਨੂੰ ਅਰਾਧਣ ਦੇ ਵਿੱਚ ਕੰਮ ਕਰਦੇ ਨੇ, ਉਹ ਸਾਧਨ ਬਣਦੇ ਨੇ ਪੂਜਾ ਦਾ, ਫਿਰ ਕੀ ਇੱਕ ਲੋੜਵੰਦ ਇਨਸਾਨ ਰੱਬ ਦੀ ਪੂਜਾ ਨਹੀਂ ਕਰ ਸਕਦਾ? ਨਹੀਂ, ਇਹ ਪਰਿਭਾਸ਼ਾ ਨਹੀਂ ਹੈ। ਇਹ ਲੋਕਾਂ ਨੇ, ਸਮਾਜ ਨੇ ਬਾਹਰੀ ਰੂਪ ਦੇ ਵਿੱਚ ਲੋਕ ਭਰਮ ਦੇ ਵਿੱਚ ਪੈ ਗਏ, ਵਹਿਮਾਂ ਭਰਮਾਂ ਦਾ ਸ਼ਿਕਾਰ ਹੋ ਗਏ ਤੇ ਉਹ ਵਹਿਮਾਂ ਭਰਮਾਂ ਦੇ ਸ਼ਿਕਾਰ ਬਣੇ ਹੋਏ ਮਨੁੱਖ ਫਿਰ ਬਾਹਰੀ ਪਦਾਰਥਾਂ ਦਾ ਆਸਰਾ ਲੈਂਦੇ ਨੇ। ਪਰ ਮਨੁੱਖ ਕਹਿੰਦੇ ਪੂਜਾ ਅਰਚਾ ਦਾ ਸੰਬੰਧ ਤਨ ਮਨ ਅਰਪਉ ਪੂਜ ਚਰਾਵੋ। ਕਹਿੰਦੇ ਤੂੰ ਕੋਈ ਪਦਾਰਥ ਨਾ ਚੜ੍ਹਾ, ਕੋਈ ਵਸਤੂਆਂ ਨਾ ਗੁਰੂ ਦੇ ਅੱਗੇ ਲੈ ਕੇ ਆ। ਹਾਂ, ਇੱਕ ਭੇਟਾ ਦੇ ਰੂਪ ਦੇ ਵਿੱਚ ਆਪ ਗੁਰਦੁਆਰੇ ਕੁਝ ਵੀ ਲਿਆਉਣਾ ਚਾਹੁੰਦੇ ਹੋ, ਉਹ ਇੱਕ ਵੱਖਰੀ ਗੱਲ ਹੈ, ਪਰ ਪੂਜਾ ਦੇ ਸੰਬੰਧ ਦੇ ਵਿੱਚ ਇਸ ਗੱਲ ਨੂੰ ਜ਼ਰੂਰ ਧਿਆਨ ਰੱਖਿਓ, ਤੇਰੀ ਪੂਜਾ ਕਰਨ ਦੇ ਲਈ, ਤੇਰਾ ਰੱਬ ਨੂੰ ਅਰਾਧਣ ਦੇ ਲਈ ਕਿਸੇ ਵਸਤੂ ਦਾ ਕੋਈ ਸੰਬੰਧ ਨਹੀਂ ਹੈ। ਦੁਬਾਰਾ ਰਿਪੀਟ ਕਰ ਦੇਵਾਂ, ਆਪ ਗੁਰਦੁਆਰਾ ਸਾਹਿਬ ਦੇ ਲਈ ਕੋਈ ਵੀ ਪਦਾਰਥ ਲਿਆਉਣਾ ਚਾਹੁੰਦੇ ਹੋ, ਉਹ ਪ੍ਰਵਾਨ ਹੈ, ਕਿਉਂਕਿ ਉਹ ਭੇਟਾ ਰੂਪ ਦੇ ਵਿੱਚ ਆ ਰਿਹਾ ਹੈ, ਪਰ ਉਹਦਾ ਪੂਜਾ ਦੇ ਨਾਲ ਕੋਈ ਸੰਬੰਧ ਨਹੀਂ ਹੈ, ਰੱਬ ਦੀ ਆਰਾਧਨਾ ਦੇ ਨਾਲ ਉਹਦਾ ਕੋਈ ਵੀ ਸੰਬੰਧ ਨਹੀਂ ਹੈ। ਰੱਬ ਨੂੰ ਅਰਾਧਣ, ਰੱਬ ਨੂੰ ਪੂਜਾ ਕਰਨ ਦੇ ਵਿੱਚ ਮਨੁੱਖ ਤੇਰਾ ਤੇ ਰੱਬ ਦਾ ਸਿੱਧਾ ਸੰਬੰਧ ਹੈ, ਤੇਰਾ ਤੇ ਅਕਾਲ ਪੁਰਖ ਪਰਮਾਤਮਾ ਦਾ ਗਹਿਰਾ ਸੰਬੰਧ ਹੈ। ਪਰ ਉਹ ਸੰਬੰਧ ਬਣੇਗਾ ਕਿਵੇਂ ਜੀ? ਤਨ ਮਨ, ਆਪਣਾ ਤਨ ਅਤੇ ਆਪਣਾ ਮਨ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਗੁਰੂ ਗ੍ਰੰਥ ਸਾਹਿਬ ਅੱਗੇ ਅਰਪਣ ਕਰ। ਆਪ ਸਿਆਣੇ ਬੈਠੇ ਹੋ, ਸੂਝਵਾਨ। ਤਨ ਅਤੇ ਮਨ ਇਸ ਨੂੰ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਪਣ ਕਰਨਾ ਇਹ ਕੋਈ ਸੌਖੀ ਖੇਡ ਨਹੀਂ ਹੈ। ਕਈ ਵਾਰ ਆਪ ਮਹਿਸੂਸ ਕਰਿਓ, ਅਕਾਲ ਪੁਰਖ ਵਾਹਿਗੁਰੂ ਅੱਗੇ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਆਪਣਾ ਮਨ ਅਰਪਣ ਕਰਨਾ ਇਹ ਸੌਖਾ ਨਹੀਂ ਹੈ, ਕਿਉਂਕਿ ਜਿਹੜਾ ਮਨ, ਬਾਬਾ ਕਬੀਰ ਜੀ ਕਹਿੰਦੇ ਨੇ, ਕਬੀਰ ਮਨ ਪੰਖੀ ਪਇਓ ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੇ ਸੋ ਤੈਸੋ ਹੀ ਫਲ ਖਾਏ। ਇਹ ਮਨ ਤੇ ਪੰਖੀ ਬਣਿਆ ਹੋਇਆ ਏ, ਜਿਹੜਾ ਅੱਖ ਝਮਕਣ ਜਿਤਨੇ ਸਮੇਂ ਦੇ ਵਿੱਚ ਹੀ ਕਦੇ ਕਿਸ ਟਹਿਣੀ ਤੇ ਜਾ ਕੇ ਬੈਠਦਾ ਏ, ਕਦੇ ਕਿਸ ਟਹਿਣੀ ਤੇ ਜਾ ਕੇ ਬੈਠਦਾ ਏ, ਕਦੇ ਕਿਸ ਫੁਰਨੇ ਤੇ ਜਾਂਦਾ ਏ। ਇਹ ਮਨ ਨੂੰ ਕਿਵੇਂ ਟਿਕਾਇਆ ਜਾਏ? ਬੜੀ ਅਚਰਜ ਖੇਡ ਹੈ।
ਇਹ ਮਨ ਕਹਿੰਦੇ ਨਹੀਂ ਟਿਕੇਗਾ, ਤਾਂ ਫਿਰ ਅਰਪਣ ਕਿਵੇਂ ਹੋ ਸਕਦਾ ਏ? ਅਰਪਣ ਕਰਨਾ ਤੇ ਬੜੀ ਔਖੀ ਗੱਲ ਹੈ ਨਾ। ਅਜੇ ਤੇ ਇਹ ਮਨ ਟਿਕ ਹੀ ਨਹੀਂ ਰਿਹਾ, ਤਾਂ ਇਹਨੂੰ ਅਰਪਣ ਕਿਵੇਂ ਕਰਾਂਗੇ ਜੀ ਗੁਰੂ ਨੂੰ? ਇਹ ਪੂਜਾ ਏ ਜਿਹੜੀ ਮਨੁੱਖ ਤੇਰੇ ਲਈ ਕਰਨੀ ਬੜੀ ਮੁਸ਼ਕਿਲ ਹੈ। ਇਹ ਸੌਖੀ ਹੈ ਨਾ ਜੀ, ਆਪ ਵਡੇਰੀ ਉਮਰ ਦੇ ਬੈਠੇ ਹੋ, ਸਿਆਣੇ ਹੋ, ਬਾਜ਼ਾਰ ਦੇ ਵਿੱਚੋਂ ਕੋਈ ਪਦਾਰਥ ਖਰੀਦ ਕੇ ਲਿਆਉਣਾ ਹੋਵੇ, ਆਪਾਂ ਕਹੀਏ ਕਿਸੇ ਨੂੰ ਭਾਈ ਦੁੱਧ ਲੈ ਆਓ, ਇਹ ਸੌਖਾ ਹੈ। ਕਿਸੇ ਨੂੰ ਕਹੀਏ ਜੀ ਆਪ ਪੂਜਾ ਕਰਨ ਦੇ ਲਈ ਫੁੱਲ ਲੈ ਆਓ, ਇਹ ਬੜਾ ਸੌਖਾ ਕੰਮ ਹੈ। ਬੰਦਾ ਕਹੇਗਾ ਚੱਲ ਜੇ ਮੇਰੇ ਕੋਲੇ 100 ਰੁਪਈਆ ਨਹੀਂ ਤਾਂ ਮੈਂ 10-20 ਦੇ ਲੈ ਜਾਵਾਂ, ਇਹ ਸੌਖਾ ਹੈ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਸਾਰ ਰੱਖ ਲਈਏ, ਕਿਸੇ ਨੂੰ ਕਹੀਏ ਜੀ ਗੁਰਦੁਆਰਾ ਸਾਹਿਬ ਦੇ ਲਈ ਕੜਾਹ ਪ੍ਰਸ਼ਾਦ ਦੀਆਂ ਵਸਤੂਆਂ ਲੈ ਜਾਓ, ਇਹ ਸੌਖਾ ਹੈ। ਪਰ ਕਹੀਏ ਕਿ ਲੈ ਕੇ ਕੁਝ ਨਹੀਂ ਜਾਣਾ, ਆਪਣਾ ਆ ਤਨ ਅਰਪਣ ਕਰਕੇ ਆਉਣਾ ਹੈ, ਆਪਣਾ ਆ ਮਨ ਗੁਰੂ ਨੂੰ ਅਰਪਣ ਕਰਕੇ ਆ ਜਾਈਂ, ਬਸ ਤੇਰੀ ਪੂਜਾ ਹੋ ਜਾਵੇਗੀ, ਤੇਰੀ ਅਰਾਧਨਾ ਫਿਰ ਸਦਾ ਲਈ ਹੋ ਜਾਵੇਗੀ, ਤੇਰਾ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਪਿਆਰ ਬਣ ਜਾਏਗਾ, ਗਹਿਰਾ ਸੰਬੰਧ ਬਣ ਜਾਏਗਾ। ਪਰ ਆਪ ਆਪਣੇ ਮਨਾਂ ਵੱਲ ਝਾਤੀ ਮਾਰਿਓ, ਆਪਣੇ ਅੰਦਰ ਝਾਤੀ ਮਾਰਿਓ, ਅੰਤਰੀ ਭਾਵ ਦੇ ਵਿੱਚ ਜਾ ਕੇ ਸੋਚਿਓ ਕਿ ਤਨ ਤੇ ਮਨ ਅਰਪਣ ਹੋ ਜਾਂਦਾ ਹੈ ਜੀ ਇੰਨਾ ਕਹਿਣ ਦੇ ਨਾਲ, ਜਾਂ ਇੰਨਾ ਸੁਣਨ ਦੇ ਨਾਲ ਤਨ ਤੇ ਮਨ ਨੂੰ ਅਰਪਣ ਕੀਤਾ ਜਾ ਸਕਦਾ ਹੈ? ਕੋਈ ਪਦਾਰਥ ਖਰੀਦ ਕੇ ਲਿਆਂਦਾ, ਆਪਾਂ ਰੱਖ ਦਿੱਤਾ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ, ਸੌਖਾ ਕੰਮ। ਮਨ ਕਿਵੇਂ ਅਰਪਣ ਹੋਵੇ ਹੁਣ ਸੌਖਾ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਇੱਕ ਬਚਨ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਜਨ ਨਾਨਕ ਏ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ। ਹੇ ਜਨ ਨਾਨਕ, ਇਹ ਖੇਲ ਬੜਾ ਕਠਨ ਹੈ, ਔਖੀ ਖੇਡ ਹੈ। ਕਹਿੰਦੇ ਇਹ ਤੇ ਕੋਈ ਵਿਰਲਾ ਜਨ ਹੈ, ਕੋਈ ਵਿਰਲਾ ਹੀ ਮਨੁੱਖ ਹੈ ਜਿਹੜਾ ਇਸ ਖੇਡ ਨੂੰ, ਇਸ ਸ਼ਤਰੰਜ ਨੂੰ ਜਾਣ ਪਾਉਂਦਾ ਹੈ, ਆਪਣੇ ਜੀਵਨ ਦੇ ਵਿੱਚ ਸਮਝ ਪਾਉਂਦਾ ਹੈ। ਤੇ ਰੋਜ਼ਾਨਾ ਪੜ੍ਹਦੇ ਹਾਂ ਨਾ ਜੀ ਆਪਾਂ ਇਹ ਵੀ, ਖੰਨਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ। ਖੰਡੇ ਤੋਂ ਵੀ ਤਿੱਖਾ ਰਸਤਾ ਹੈ, ਵਾਲ ਤੋਂ ਵੀ ਨਿੱਕਾ ਏ। ਸਾਡੇ ਸਿਰ ਦਾ ਵਾਲ ਬਹੁਤ ਬਾਰੀਕ ਹੈ, ਬਹੁਤ ਬਾਰੀਕ ਹੈ। ਗੁਰੂ ਪਾਤਸ਼ਾਹ ਕਹਿੰਦੇ ਇਦੋਂ ਜ਼ਿਆਦਾ ਬਰੀਕ ਰਸਤਾ ਏ, ਜਿਸ ਰਸਤੇ ਤੇ ਤੂੰ ਜਾਣ ਲੱਗਾ ਏ ਬੜਾ ਹੀ ਬਾਰੀਕ ਰਸਤਾ ਏ, ਇਸ ਕਰਕੇ ਤਨ ਮਨ ਅਰਪੋਂ ਪੂਜ ਚਰਾਵੋਂ। ਇਸ ਤਰ੍ਹਾਂ ਪੂਜਾ ਕਰ ਰੱਬ ਦੀ ਜੇ ਪੂਜਾ ਕਰਨੀ ਹੈ।
ਪਰ ਇਹ ਪੂਜਾ ਹਰ ਮਨੁੱਖ ਨਹੀਂ ਆਪਣੇ ਜੀਵਨ ਦੇ ਵਿੱਚ ਕਰ ਪਾਉਂਦਾ। ਹਰ ਮਨੁੱਖ ਰੱਬ ਨੂੰ, ਪਰਮਾਤਮਾ ਨੂੰ, ਵਾਹਿਗੁਰੂ ਨੂੰ ਆਪਣਾ ਆਪ ਅਰਪਣ ਨਹੀਂ ਕਰ ਪਾਉਂਦਾ। ਤੇ ਸਭ ਤੋਂ ਔਖਾ ਕੰਮ ਇਹੋ ਹੀ ਹੈ। ਤਾਂ ਕਹਿੰਦੇ ਤਨ ਮਨ ਅਰਪੋਂ ਪੂਜ ਚਰਾਵੋਂ, ਗੁਰ ਪ੍ਰਸਾਦ ਨਿਰੰਜਣ ਪਾਵੋਂ। ਤਾਂ ਫਿਰ ਗੁਰੂ ਦੀ ਕਿਰਪਾ ਦੇ ਨਾਲ ਕਹਿੰਦੇ ਮੈਂ ਨਿਰੰਜਣ ਦਾ ਅਰਥ ਹੈ ਮੈਲ ਰਹਿਤ ਪਰਮਾਤਮਾ ਨੂੰ ਪਾ ਲੈਂਦਾ ਹਾਂ। ਅਖੀਰਲੇ ਬਚਨ ਨੇ ਜੀ ਅੱਜ ਦੇ ਸ਼ਬਦ ਦੇ ਕਿ ਪੂਜਾ ਅਰਚਾ ਆਹੇ ਨਾ ਤੋਰੀ, ਕਹਿ ਰਵਿਦਾਸ ਕਵਨ ਗਤ ਮੋਰੀ। ਕਹਿੰਦੇ ਇਹ ਤੇਰੀ ਪੂਜਾ ਨਹੀਂ ਹੈ ਕਿ ਕੋਈ ਬਾਹਰੀ ਪਦਾਰਥ ਇਕੱਠੇ ਕੀਤੇ ਤੇ ਰੱਬ ਦੇ ਅੱਗੇ ਅਰਪਣ ਕਰ ਦਿੱਤੇ। ਪਰ ਆਪ ਸਭ ਸੂਝਵਾਨ ਹੋ, ਵੱਡੇ ਪੱਧਰ ਤੇ ਵੇਖੋ, ਲੋਕ ਮੰਦਰਾਂ, ਮਸਜਿਦਾਂ, ਗੁਰਦੁਆਰਿਆਂ, ਸਾਰੇ ਹੀ ਧਾਰਮਿਕ ਸਥਾਨਾਂ ਤੇ ਇਹੋ ਹੀ ਕਰਮ ਕਰ ਰਹੇ ਨੇ, ਬਾਹਰੀ ਵਸਤੂਆਂ ਲੈ ਆਉਂਦੇ ਨੇ, ਚੜ੍ਹਾ ਦਿੰਦੇ ਨੇ, ਪਰ ਅਸਲ ਗੁਰਬਾਣੀ ਦਾ ਸਿਧਾਂਤ ਸੱਚ ਨੂੰ ਆਪਣੇ ਜੀਵਨ ਦੇ ਵਿੱਚ ਧਿਆਉਂਦੇ ਨਹੀਂ, ਨਾ ਸਮਝਦੇ ਨੇ। ਤੇ ਫਿਰ ਉਹੋ ਹੀ ਕਰਮ ਕਾਂਡ ਜਿਹੜੇ ਚੱਲਦੇ ਨੇ, ਚੱਲਦੇ ਨੇ, ਸਦੀਆਂ ਤੱਕ ਚੱਲ ਰਹੇ ਨੇ, ਉਹੋ ਹੀ ਕੁਝ ਮਨੁੱਖ ਕਰ ਰਹੇ ਨੇ। ਤੇ ਜੇ ਮੈਂ ਕੱਲ੍ਹ ਵਾਲੀ ਗੱਲ ਕਹਿ ਕੇ ਪੂਰਾ ਕਰ ਦੇਵਾਂ ਬਚਨਾਂ ਨੂੰ, ਜੇ ਮਨੁੱਖ ਤੂੰ ਫੁੱਲ ਹੀ ਲੈ ਕੇ ਆਉਣੇ ਨੇ, ਤੂੰ ਦੁੱਧ ਹੀ ਲੈ ਕੇ ਆਉਣਾ ਏ, ਤੇ ਕੋਈ ਪਦਾਰਥ ਹੀ ਲੈ ਕੇ ਆਉਣੇ ਨੇ, ਤਾਂ ਇਹਨਾਂ ਵਸਤੂਆਂ ਨੂੰ ਕਿਸੇ ਗਰੀਬ, ਕਿਸੇ ਲੋੜਵੰਦ, ਕਿਸੇ ਪਰਿਵਾਰ ਦੇ ਘਰ ਦੇ ਵਿੱਚ ਦੇ ਆਈਂ, ਉੱਥੇ ਫਿਰ ਬੜਾ ਪੁੰਨ ਲੱਗਣਾ ਏ। ਉਹ ਰੱਬ ਦੀ ਅਸਲ ਪੂਜਾ ਏ। ਪਰ ਜੀ ਮੈਂ ਕੱਲ੍ਹ ਵਾਲੀ ਗੱਲ ਕਹਾਂ, ਜਿਉਂਦਾ ਜਾਗਦਾ ਮਨੁੱਖ ਮਨੁੱਖ ਦੇ ਸਾਹਮਣੇ ਭੁੱਖਾ ਬੈਠਾ ਏ ਕਿਤੇ, ਦੁੱਖ ਦੀ ਗੱਲ ਹੈ ਨਾ ਜੀ, ਜਿਹੜੀ ਦੁੱਖ ਦੀ ਗੱਲ, ਜਿਉਂਦਾ ਜਾਗਦਾ ਮਨੁੱਖ ਰੱਬ ਨੂੰ ਨਹੀਂ ਜਾਪਦਾ ਕਿ ਇਹਦਾ ਢਿੱਡ ਭਰ ਦਈਏ, ਇਹ ਰੱਬ ਦੀ ਪੂਜਾ ਏ। ਇਹ ਨਹੀਂ ਜਾਪਦਾ। ਉਹਨੂੰ ਇਹ ਲੱਗਦਾ ਏ ਕਿ ਮੈਂ ਕਿਸੇ ਧਾਰਮਿਕ ਸਥਾਨ ਤੇ ਕੋਈ ਪਦਾਰਥ ਦੇ ਆਵਾਂ, ਇਹ ਰੱਬ ਦੀ ਪੂਜਾ ਏ। ਇਹ ਬੜਾ ਗਲਤ ਪਰਿਭਾਸ਼ਾਵਾਂ ਅਸੀਂ ਕਮਾ ਲਈਆਂ ਸਾਡੇ ਜੀਵਨ ਦੇ ਵਿੱਚ। ਮੈਂ ਇਹ ਬਿਲਕੁਲ ਨਹੀਂ ਕਹਿ ਰਿਹਾ ਕਿ ਗੁਰਦੁਆਰੇ ਕੋਈ ਵਸਤੂ ਲੈ ਕੇ ਨਹੀਂ ਆਉਣੀ, ਨਾ, ਇਹਦਾ ਭਾਵ ਉਲਟਾ ਨਾ ਸਮਝ ਜਾਇਓ। ਜੋ ਲਿਆਉਣਾ ਚਾਹੁੰਦੇ ਹੋ, ਜਿੰਨਾ ਲਿਆਉਣਾ ਚਾਹੁੰਦੇ ਹੋ, ਲੈ ਕਰਕੇ ਆਓ, ਉਹ ਵਸਤੂਆਂ ਪ੍ਰਵਾਨ ਨੇ ਗੁਰਦੁਆਰੇ ਦੇ ਵਿੱਚ। ਪਰ ਇਹ ਜ਼ਰੂਰ ਧਿਆਨ ਰੱਖਿਆ ਕਰੋ, ਰੱਬ ਉਦੋਂ ਜ਼ਿਆਦਾ ਖੁਸ਼ ਹੋਵੇਗਾ ਜੇ ਕਿਤੇ ਕਿਸੇ ਢਿੱਡ ਨੂੰ ਲੋੜ ਸੀ, ਕਿਸੇ ਤਨ ਨੂੰ ਲੋੜ ਸੀ, ਕਿਸੇ ਸਰੀਰ ਨੂੰ ਲੋੜ ਸੀ, ਕਿਸੇ ਬੱਚੇ ਨੂੰ ਜ਼ਰੂਰਤ ਸੀ ਉਸ ਪਦਾਰਥ ਦੀ, ਉਹਦੇ ਉਹ ਢਿੱਡ ਦੇ ਵਿੱਚ ਚਲਿਆ ਜਾਵੇ, ਉਹਦੀ ਭੁੱਖ ਪੂਰੀ ਹੋ ਜਾਏ, ਤਾਂ ਇਹ ਰੱਬ ਦੀ ਵੱਡੀ ਪੂਜਾ ਹੈ, ਇਹ ਰੱਬ ਦੀ ਸੱਚੀ ਆਰਾਧਨਾ ਹੈ। ਕਿਉਂਕਿ ਰੱਬ ਕਿੱਥੇ ਵਸਦਾ ਏ ਜੀ? ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਰੱਬ ਤੇ ਬੰਦਿਆਂ ਦੇ ਵਿੱਚ ਵਸਦਾ ਏ, ਪਰ ਬੰਦਾ ਰੱਬ ਸਮਝਦਾ ਹੀ ਨਹੀਂ ਬੰਦੇ ਨੂੰ।
ਬੰਦਾ ਹੀ ਰੱਬ ਹੈ, ਤੇਰੇ ਸਾਹਮਣੇ ਰੱਬ ਹੀ ਬੈਠਾ ਏ, ਸਾਰੇ ਰੱਬ ਹੀ ਨੇ, ਪਰ ਫਿਰ ਵੀ ਬੰਦਾ ਖੁੰਝ ਜਾਂਦਾ ਏ, ਸਾਹਮਣੇ ਬੈਠੇ ਰੱਬ ਨੂੰ ਤੇ ਧੱਕਾ ਮਾਰਦਾ ਏ। ਕਹਿੰਦਾ ਨਹੀਂ ਨਹੀਂ ਜੀ, ਗੱਡੀ ਵਾਲੇ ਨੂੰ ਕਹਿੰਦਾ ਤੁਸੀਂ ਆਓ, ਗਰੀਬਾਂ ਨੂੰ ਧੱਕੇ ਮਾਰ-ਮਾਰ ਪਿੱਛੇ ਕਰ ਦਿੰਦਾ ਏ, ਰੱਜਿਆਂ ਨੂੰ ਰਜਾ ਰਿਹਾ ਏ। ਕਹਿੰਦੇ ਭਲਿਆ ਇਦਾਂ ਤੇਰੀ ਪੂਜਾ ਨਹੀਂ ਹੋਣੀ, ਇਦਾਂ ਆਰਾਧਨਾ ਨਹੀਂ ਹੋਣੀ। ਗੁਰੂ ਪਾਤਸ਼ਾਹ ਕਿਰਪਾ ਕਰਨ, ਅਸਲ ਰੱਬ ਨੂੰ ਪਹਿਚਾਣੀਏ, ਅਸਲ ਲੋੜਵੰਦ ਨੂੰ ਪਹਿਚਾਣੀਏ, ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿਧਾਂਤ ਨੂੰ ਕਮਾਈਏ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਗੁਰੂ ਪਾਤਸ਼ਾਹ ਮਹਿਰਾਮਤ ਕਰਨ। ਆਪ ਸਭ ਦਾ ਤਹਿ ਦਿਲੋਂ ਧੰਨਵਾਦ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ। ਸਮੁੱਚੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਅੰਤ ਵਿੱਚ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।